ਵੱਡਾ ਧੰਨਵਾਦ ਹੈ। ਮਾਇਆ ਤੇ ਬੜੀ ਦੁਨੀਆ ਕੋਲ ਹੈ, ਪਰ ਪੈਸੇ ਲਾਉਣ ਦੇ ਲਈ ਦਿਲ ਉਹ ਟਾਵੇਂ ਟਾਵੇਂ ਇਨਸਾਨਾਂ ਕੋਲ ਹੁੰਦਾ ਹੈ। ਹਾਕਮ ਵਾਲੀਆ ਕਰ ਕੁਝ ਨਾ ਕੁਝ, ਹਾਕਮ ਵਾਲੀਆ ਰੈਂਬੋ, ਜੱਫਾ ਲਾ ਪਊ ਜਾਂ ਨਹੀਂ? ਹਾਕਮ ਵਾਲੀਆ ਰੈਂਬੋ, ਇਹ ਕਰਦਾ ਕੋਸ਼ਿਸ਼, ਰੈਂਬੋ, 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 ਰੈਂਬੋ।
ਸਿਰਾ ਓਏ ਗੱਭਰੂਆ।
ਇਹ ਆਏਂ ਦੁਨੀਆ ਨਚਾਉਂਦਾ, ਇਹ ਆਏਂ ਬੱਲੇ ਬੱਲੇ ਕਰਾਉਂਦਾ ਹੈ। ਪੂਨੀਆ ਸਾਹਿਬ ਦਾ 500, ਇਹ ਜੱਗੂ ਨੋਟ ਕਰ ਲਿਓ, ਇੱਕ ਸਿੱਧੀ ਮਾਇਆ ਪਹੁੰਚਦੇ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਣਾ ਹੈ, ਬਹੁਤ ਬਹੁਤ ਸਤਿਕਾਰ ਹੋਵੇਗਾ।
ਹਾਂ ਰੇਡ ਐਸ ਵੇਲੇ ਕਹਿੰਦੇ ਲੁੱਤਰ ਬੋਹਾ ਵਾਲੇ ਮੁੰਡਿਆਂ ਨੇ ਲੋਕਾਂ ਦਾ ਦਿਲ ਜਿੱਤ ਲਿਆ। ਲੈ ਵੀ ਲੁੱਤਰ, ਤੁਸੀਂ ਤਕੜੇ ਹੋ। ਇਹ ਵੀ ਕਹਿੰਦੇ ਜੱਗੂ ਦੇ ਗੁਆਂਢ ਪਿੰਡਾਂ ਦੇ ਆ। ਹਾਕਮ ਵਾਲੀਆ ਰੈਂਬੋ, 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 ਲੁੱਤਰ ਤੇ ਰੈਂਬੋ।
ਓਏ ਕੀ ਖਿਆਲ ਹੈ?
ਰਿਪੋਰਟਾਂ ਓਕੇ, ਰਿਪੋਰਟਾਂ
ਮੇਲਾ ਬਣ ਗਿਆ, ਦੱਸਿਓ।
ਇਹਦੇ ਵਿੱਚ ਆ ਚੜ੍ਹਿਆ ਹੈ, ਲਵਪ੍ਰੀਤ ਸਿੰਘ ਨਾਮ ਹੈ, ਦੁਨੀਆ ਲਵਲੀ ਲਵਲੀ ਕਹਿੰਦੀ ਹੈ, ਜੰਗੀਆਣੇ ਪਿੰਡ ਦਾ ਲਵਲੀ ਆ ਗਿਆ ਦੀਪ ਸਿੰਘ।
ਲਵਲੀ ਜੰਗੀਆਣੇ ਪਿੰਡ ਦਾ। ਚਾਰ ਤਿਆਰ ਹੈ, ਰੈਂਬੋ ਤਿਆਰ ਹੈ, ਵੀ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ, ਅੱਜ ਕੱਲ੍ਹ ਮੁੰਡੇ ਦੀ ਚੜ੍ਹਾਈ ਹੈ, ਦੁਨੀਆ ਤੇ ਛਾਇਆ ਹੈ, ਤੇ ਨਾਲ ਚੱਠੇ ਵਾਲੀਆ ਜਾਦੂ ਹੈ। ਆ ਕੌਣ ਹੈ? ਰੈਂਬੋ, ਰੈਂਬੋ,
ਹੁੰਦੀ ਹੈ ਰੈਂਬੋ, ਰੈਂਬੋ ਹੁੰਦੀ ਹੈ ਰੈਂਬੋ, ਰੈਂਬੋ, ਤੇਰੀਆਂ ਕਿਆ ਨੇ ਬਾਤਾਂ ਆ ਯਾਰਾਂ ਦੀ।